ਅਗਲੀ ਗੱਲ ਕਰੀਏ ਟਰਾਂਸਜੈਂਡਰ ਐਥਲੀਟਸ ਦੇ ਮਾਮਲੇ ਦੀ, ਜਿਸ ਨੂੰ ਲੈ ਕੇ ਹੁਣ California ਤੇ ਫੈਡ ਜਿਹੜਾ ਫੈਡ ਸਰਕਾਰ ਆ, ਉਹ ਐਸ ਐਮ ਇਸ ਟਾਈਮ ਆਮੋ ਸਾਹਮਣੇ ਆ। ਆ ਦੱਸਿਆ ਜਾ ਰਿਹਾ ਕਿ California ਨੇ ਹੁਣ ਉਸ Trump ਐਡਮਿਨਿਸਟ੍ਰੇਸ਼ਨ ਦੇ ਉਸ ਜਿਹੜਾ ਡਿਮਾਂਡ ਆ, ਉਹਨੂੰ ਉਹਦੇ ਨਾਲ ਸਹਿਮਤ ਹੋਣ ਤੋਂ ਜਾਂ ਉਹਨੂੰ ਲਾਗੂ ਕਰਨ ਤੋਂ ਇਨਕਾਰ ਕਰ ਦਿੱਤਾ, ਜਿਹਦੇ ਵਿੱਚ ਟਰਾਂਸਜੈਂਡਰ ਐਥਲੀਟਸ ਨੂੰ ਅ, ਕੁੜੀਆਂ ਦੇ ਨਾਲ ਸੰਬੰਧਿਤ ਜਾਂ ਔਰਤਾਂ ਦੇ ਨਾਲ ਸੰਬੰਧਿਤ ਜਿਹੜੀਆਂ ਖੇਡਾਂ ਸੀਗੀਆਂ, ਉਹਨਾਂ ਦੇ ਵਿੱਚ ਭਾਗ ਲੈਣ ਤੋਂ ਮਨਾ ਕੀਤਾ ਹੋਇਆ। ਸੀ ਡੀ ਈ, ਜਿਹਨੂੰ ਆਪਾਂ ਡਿਪਾਰਟਮੈਂਟ ਆਫ ਐਜੂਕੇਸ਼ਨ ਕਹਿ ਸਕਦੇ ਹਾਂ California ਦਾ, ਅ, ਉਹਨਾਂ ਨੇ ਇਹ ਅਨਾਉਂਸ ਕੀਤਾ ਵੀ ਹੁਣ ਅਸੀਂ ਉਹਦੇ ਨਾਲ ਸਹਿਮਤ ਹੋ ਕੇ ਨਹੀਂ ਚੱਲ ਸਕਦੇ। ਦੱਸ ਦਈਏ ਕਿ ਇਹ ਡਿਸੀਜਨ ਉਸ ਤੋਂ ਬਾਅਦ ਆਇਆ ਜਦੋਂ ਯੂ ਐਸ ਦੇ ਜਿਹੜੇ ਐਜੂਕੇਸ਼ਨ ਸੈਕਟਰੀ ਨੇ ਲਿੰਡਾ ਮੈਕਮੋਹਨ, ਉਹਨਾਂ ਨੇ California ਨੂੰ ਦਸ ਦਿਨਾਂ ਦੀ ਡੈਡਲਾਈਨ ਦਿੱਤੀ ਸੀਗੀ, ਜਿਹੜੀ ਕਿ ਆਲਰੇਡੀ ਸਤਾਈ ਜੂਨ ਤੋਂ ਸ਼ੁਰੂ ਹੋ ਚੁੱਕੀ ਆ, ਤੇ ਇਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਵੀ ਤੁਸੀਂ ਜਿਹੜੇ ਟਰਾਂਸਜੈਂਡਰ ਗਰਲਜ਼ ਜਿਹੜੀਆਂ ਐਥਲੀਟਸ ਨੇ, ਉਹਨਾਂ ਨੂੰ ਬੈਨ ਕਰੋ, ਕਿਸੇ ਵੀ ਮਾਮਲੇ ਦੇ ਵਿੱਚ ਉਹ ਕੁੜੀਆਂ ਦੇ ਨਾਲ ਸੰਬੰਧਿਤ ਖੇਡਾਂ ਜਾਂ ਔਰਤਾਂ ਦੇ ਨਾਲ ਸੰਬੰਧਿਤ ਜਿਹੜੀਆਂ ਖੇਡਾਂ ਨੇ, ਐਥਲੀਟ ਐਥਲੈਟਿਕਸ ਨੇ, ਉਹਨਾਂ ਦੇ ਵਿੱਚ ਉਹ ਭਾਗ ਨਾ ਲੈ ਸਕਣ। ਤੇ ਇਹਨਾਂ ਨੇ ਤਾਂ ਇੱਥੋਂ ਤੱਕ ਕਿਹਾ ਸੀਗਾ ਵੀ ਜਿਹੜੇ ਤੁਸੀਂ ਅਵਾਰਡ ਦਿੱਤੇ ਆ, ਉਹ ਵੀ ਜਿਹੜੇ ਤੁਹਾਨੂੰ ਵਾਪਸ ਉਹ ਮੰਗਾ ਲੈਣੇ ਚਾਹੀਦੇ ਤੇ ਉਹਨਾਂ ਨੂੰ ਲਿਸਟ ਦੇ ਵਿੱਚੋਂ ਬਾਹਰ ਜਿਹੜਾ ਕੱਢ ਦੇਣਾ ਚਾਹੀਦਾ, ਰਿਵੋਕ ਕਰ ਦੇਣਾ ਚਾਹੀਦਾ। ਸੀ ਡੀ ਈ ਨੇ ਇਹ ਗੱਲ ਕਹੀ ਹੈ ਵੀ ਅਸੀਂ ਤੁਹਾਡੇ ਜਿਹੜਾ ਇਹ ਆਦੇਸ਼ ਹੈ, ਇਹਦੇ ਨਾਲ ਅਸੀਂ ਡਿਸਐਗਰੀ ਕਰਦੇ ਹਾਂ, ਤੇ ਨਾਲ ਹੀ ਉਹ ਕਹਿੰਦੇ ਕਿ ਅਸੀਂ ਜਿਹੜਾ ਅ, ਤੁਸੀਂ ਅ, ਇਹਦੇ ਲਈ ਜੋ ਮੱਦਾਂ ਦਿੱਤੀਆਂ ਨੇ, ਉਹਨਾਂ ਨੂੰ ਅਸੀਂ ਅ, ਇਹਦੇ ਨਾਲ ਸਹਿਮਤ ਨਹੀਂ ਹੋਵਾਂਗੇ ਤੇ ਕੋਈ ਵੀ ਜਿਹੜਾ ਪ੍ਰਪੋਜ਼ਡ ਰੈਜ਼ੋਲੂਸ਼ਨ ਐਗਰੀਮੈਂਟ ਹੈ, ਉਹਨੂੰ ਅਸੀਂ ਸਾਈਨ ਨਹੀਂ ਕਰਾਂਗੇ। ਜਨਰਲ ਕਾਉਂਸਲ ਲੈਨ ਜਿਹੜੇ ਗਾਰਫਿੰਕਲ ਨੇ, ਉਹਨਾਂ ਨੇ ਇਸ ਦੇ ਜਵਾਬ ਦੇ ਵਿੱਚ ਇਹ ਗੱਲ ਕਹੀ ਹੈ। ਸੋ ਅ, ਕਈ ਦਿਨਾਂ ਤੋਂ ਇਹ ਮਾਮਲਾ ਜਿਹੜਾ ਭਖ ਰਿਹਾ ਸੀਗਾ ਤੇ ਉਸ ਤੋਂ ਬਾਅਦ ਹੁਣ ਪਤਾ ਲੱਗਿਆ ਵੀ California ਨੇ ਅ, ਐਲਾਨੀਆ ਹੀ ਕਹਿ ਦਿੱਤਾ ਵੀ ਅਸੀਂ ਤੁਹਾਡੇ ਨਾਲ ਰਲ ਕੇ ਟਰਾਂਸਜੈਂਡਰ ਐਥਲੀਟਸ ਦੇ ਮਾਮਲੇ ਦੇ ਵਿੱਚ ਇਹਨਾਂ ਨੂੰ ਪਾਬੰਦੀ ਕਰਨ ਦੀ ਗੱਲ ਜਿਹੜੀ ਆ ਉਹ ਫੈਡਰਲ ਸਰਕਾਰ ਵੱਲੋਂ ਕਹੀ ਜਾ ਰਹੀ ਆ, ਉਹਦੇ ਵਿੱਚ ਹੁਣ California ਉੱਕੇ ਜਿਹੜਾ ਉਹਨਾਂ ਨੂੰ ਹੱਥ ਚੱਕ ਗਿਆ।